ਮੇਰਾ ਨਾਮ ਵਿਸ਼ਾਲ ਵਰਮਾ ਜੀ।
ਤੇ ਕੀ ਗੱਲਬਾਤ ਹੋਈ ਜੀ ਸਵੇਰੇ?
ਮੇਰੇ ਫਾਦਰ ਸਾਹਿਬ ਆ ਰਹੇ ਸੀ ਫਿਰੋਜ਼ਪੁਰ ਤੋਂ ਰਾਤ ਜੀ, ਤੇ ਕੋਈ 2:05 ਵਜੇ ਦੇ ਕਰੀਬ ਕਰੀਬ ਤੇ ਸਵੇਰੇ ਆ ਵਾਰਦਾਤ ਹੋਈ ਹੈ, ਗੱਡੀ ਖੋਹ ਕੇ ਲੈ ਗਏ ਜੀ। ਤੇ ਆਪਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਸਾਡਾ ਸਮਾਨ ਸਾਨੂੰ ਵਾਪਸ।
ਮੇਰਾ ਨਾਮ ਰਜਿੰਦਰ ਕੁਮਾਰ ਜੀ।
ਤੇ ਕੀ ਗੱਲਬਾਤ ਹੋਈ ਰਾਤ ਤੁਹਾਡੇ ਨਾਲ ਜੀ?
ਸਰ, ਅਸੀਂ ਨਾ ਹਰੀਕੇ ਤੋਂ ਆ ਰਹੇ ਹਾਂ ਇੱਧਰ ਸਾਈਡ ਤੋਂ, ਤੇ ਸਾਡੇ ਤਰਨਤਾਰਨ ਜ਼ਿਲ੍ਹੇ ਵਿੱਚ ਸਰਹਾਲੀ ਦੇ ਲਾਗੇ ਆਣ ਕੇ ਸਾਡੇ ਪਿੱਛੇ ਕਾਰ ਆ ਰਹੀ ਸੀ। ਉਹ ਕਾਰ ਤੇ ਸਾਨੂੰ ਪਿੱਛੇ ਆਣ ਕੇ ਨਾ ਸਲੋ ਆਈ ਪਹਿਲਾਂ, ਸਾਨੂੰ ਉਹਨੇ ਕ੍ਰਾਸ ਕੀਤਾ, ਕ੍ਰਾਸ ਕਰਕੇ ਲਾਈਟ ਦੇ ਕੇ ਕ੍ਰਾਸ ਕੀਤਾ। ਕ੍ਰਾਸ ਕਰਨ ਤੋਂ ਬਾਅਦ ਸਾਨੂੰ ਅੱਗੇ ਆਣ ਕੇ ਉਹ ਲੰਘ ਗਏ। ਅਸੀਂ ਵੇਖਿਆ ਵੀ ਨੰਬਰ, ਉਹ ਗੱਡੀ ਦਾ ਨੰਬਰ ਨਹੀਂ ਆ। ਨੰਬਰ ਨਹੀਂ ਆਉਣ ਦੇ ਕਰਕੇ ਅਸੀਂ ਉਹ ਗੱਡੀ ਆਪਣੀ ਕਿ ਬੰਦੇ ਗਲਤ ਜਾਪਦੇ ਆ, ਅਸੀਂ ਗੱਡੀ ਆਪਣੀ ਤੇਜ਼ ਕੀਤੀ। ਤੇਜ਼ ਕਰਨ ਤੋਂ ਬਾਅਦ ਉਹ ਸਾਨੂੰ ਫਿਰ ਕ੍ਰਾਸ ਕਰਕੇ ਉਹਨਾਂ ਨੇ ਪਿਸਟਲ ਵਿਖਾ ਕੇ ਖੱਬੇ ਬੰਨਿਓਂ ਪਿਸਟਲ ਬਾਰੀ ਚੋਂ ਕੱਢ ਕੇ ਤੇ ਉਹਨਾਂ ਨੇ ਕਿਹਾ ਗੱਡੀ ਰੋਕੋ। ਅੱਗੇ ਆਣ ਕੇ ਗੱਡੀ ਖਿਲਾਰਤੀ ਆਣ ਕੇ, ਗੱਡੀ ਖਿਲਾਰ ਕੇ ਆਣ ਕੇ ਉਸ ਤੋਂ ਬਾਅਦ ਸੜਕ ਦੇ ਵਿਚਕਾਰ ਸਾਨੂੰ ਬ੍ਰੇਕ ਮਾਰਨੀ ਪਈ। ਆਉਂਦਿਆਂ ਇੱਕ ਨੇ ਕਿਰਪਾਨ ਕੱਢ ਲਈ, ਇੱਕ ਨੇ ਰਿਵਾਲਵਰ ਕੱਢ ਲਿਆ, ਮਾਰ ਦੋ। ਇੱਕ ਜਿਹੜਾ ਅੰਦਰ ਗੱਡੀ 'ਚ ਬੈਠਾ ਸੀ ਆਪਣੀ ਗੱਡੀ 'ਚ, ਉਹ ਕਹਿੰਦਾ ਜੀ ਗੱਡੀ ਗੋਲੀ ਚਲਾ, ਗੋਲੀ ਚਲਾ। ਉਹ ਮੈਂ ਗੋਲੀ ਮਾਰੇ ਕੀ ਚਲਾਉਣੀ ਤੇ ਕਾਰ ਦਿਓ ਉਹਨੂੰ। ਮੈਂ ਕਾਰ ਲੈ ਜਾਓ ਮਹਾਰਾਜ। ਕਾਰ ਲੈਣ ਤੋਂ ਬਾਅਦ ਮੇਰੇ ਕੋਲ ਆਪਣਾ ਮੋਬਾਈਲ ਵੀ ਮੇਰੇ ਲੱਲੇ, ਮੇਰੀਆਂ ਦੋ ਮੁੰਦਰੀਆਂ ਸੀ ਹੱਥ ਦੀਆਂ, ਉਹ ਮੁੰਦਰੀਆਂ ਲੁਹਾ ਲਈਆਂ। ਕੈਸ਼ ਮੇਰੀ ਜੇਬ 'ਚ ਜਿਹੜਾ ਹਾਜ਼ਰ ਸੀ ਉਹ 30,000 ਰੁਪਈਆ ਪਿਆ ਸੀ, 29-30 ਹਜ਼ਾਰ ਰੁਪਈਆ, 29-30 ਹਜ਼ਾਰ ਰੁਪਈਆ ਪਿਆ ਸੀ, ਉਹ ਲੈ ਗਏ। ਪਲੱਸ ਮੇਰਾ ਇੱਕ ਬੈਗ ਮਗਰ ਪਿਆ ਸੀ, ਉਹਦੇ 'ਚ 1.5 ਲੱਖ ਰੁਪਈਆ ਸੀ ਵਾਪਸੀ ਪਿਆ। ਉਹ ਮੇਰੇ ਤੋਂ ਮੈਂ ਜ਼ਿਆਦਾ ਨਹੀਂ।
ਦੇਖਣ ਨੂੰ ਕਿਵੇਂ ਦੇ ਸੀ ਬੰਦੇ?
ਸਰ, ਇੱਕ ਤਾਂ ਸਰਦਾਰ ਸੀ, ਮੁੰਡੇ ਮੁੰਡੇ ਸੀ। ਇੱਕ ਜਿਹੜਾ ਸੀ ਉਹਨੇ ਮੂੰਹ ਲਪੇਟਿਆ ਸੀ। ਜਿਹੜਾ ਗੱਡੀ ਆਪਣੀ 'ਚ ਚਲਾਉਣ ਡਿਆ ਵਾ ਉਹਦਾ ਪਤਾ ਹੀ ਨਹੀਂ ਆਪਾਂ ਨੂੰ ਕਿ ਕੌਣ ਹੀ ਸਰਦਾਰ ਹੀ ਮੋਨਾ ਹੀ।
ਤੇ ਜਵਾਨ ਹੀ ਕਿਵੇਂ ਦੇ ਸੀ?
ਮੁੰਡੇ ਹੈਗੇ ਸੀ ਕੋਈ ਅੰਦਾਜ਼ਾ 30, 32, 35 ਸਾਲ ਦੇ ਰੇਂਜ 'ਚ ਹੋਣਗੇ, 40 35 ਦੇ।
ਹੁਣ ਦੇਖਿਆ ਜਾਵੇ ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ।
ਜੀ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਤਰਨਤਾਰਨ ਪੁਲਿਸ ਦੀ ਬਹੁਤ ਢਿੱਲੀ ਕਾਰਵਾਈ ਹੈ?
ਢਿੱਲੀ, ਹਾਂ ਬਿਲਕੁਲ ਜੀ, ਬਿਲਕੁਲ ਜੀ। ਸਾਨੂੰ ਇਹ ਸਮਝ ਨਹੀਂ ਲੱਗਣ ਦੀ ਜੀ ਇਹ ਕੀ ਬਣ ਰਿਹਾ ਵਾ ਕਿ ਰਾਤ ਨੂੰ ਬੰਦੇ ਦੀ ਸੇਫਟੀ ਹੈ ਨਹੀਂ ਆਪਣੀ। ਬੰਦਾ ਮੋਟਰਸਾਈਕਲ ਸਕੂਟਰ ਤੇ ਬੰਦਾ ਕੋਈ ਜਾਵੇ ਵੱਖਰੀ ਗੱਲ ਆ। ਸਾਡੇ ਕੋਈ ਸੁਣਵਾਈ ਜਿਹੜੀ ਆ, ਸਵੇਰ ਦੇ ਬੈਠੇ ਆ, ਆਏ ਐਸਓ ਸਾਹਿਬ ਕਰਦੇ ਪਏ, ਕਹਿੰਦੇ ਕਰਦੇ ਪਏ ਆ, ਸਾਨੂੰ ਅਜੇ ਤੱਕ ਕੋਈ ਗੱਡੀ ਮਿਲੀ ਨਹੀਂ।
ਐਵੇਂ।
ਹੋਈ ਸੀ ਖਾਰੇ ਲਾਗੇ, ਉਸ ਬਾਰੇ ਤੁਹਾਡਾ ਕੀ ਕਹਿਣਾ ਤੇ ਕੀ ਕਾਰਵਾਈ ਕੀਤੀ ਪੁਲਿਸ ਵੱਲੋਂ ਹੁਣ ਤੱਕ ਦੀ?
ਰਾਤ ਨੂੰ 2:40 ਤੇ ਰਜਿੰਦਰ ਕੁਮਾਰ ਪੁੱਤਰ ਸਤਪਾਲ ਵਾਸੀ ਬਟਾਲਾ ਹੈ, ਉਹਨੇ ਮੈਸੇਜ ਦਿੱਤਾ ਸੀਗਾ ਵੀ ਮੈਂ ਕਾਰ ਤੇ ਆ ਰਿਹਾ ਸੀਗਾ ਬਰੀਜਾ ਤੇ, ਨੰਬਰ ਵੀ ਕਾਰ ਦਾ PB 018R 00886।
ਉਹ ਆ ਰਿਹਾ ਸੀਗਾ ਫਿਰੋਜ਼ਪੁਰ ਤੋਂ, ਉੱਥੋਂ 12 ਵਜੇ ਚੱਲਿਆ ਸੀਗਾ। ਉਹ ਕਹਿੰਦਾ ਜੀ ਜਦੋਂ ਮਹੂ ਟੱਪਿਆ, ਮੈਂ ਖਾਣਾ ਖਾ ਕੇ ਨਾ ਜੀ ਕਾਰ ਬਹੁਤ ਘੱਟ ਸਪੀਡ ਤੇ ਲਈ ਆਉਂਦਾ ਸੀ। ਪਿੱਛੇ ਇੱਕ ਕਰੇਟਾ ਗੱਡੀ ਲੱਗੀ, ਉਹਨਾਂ ਨੇ ਅੱਗੇ ਲਾ ਕੇ ਰੋਕ ਕੇ ਤੇ ਮੇਰੇ ਤੋਂ ਚਾਬੀ ਲੈ ਲਈ ਕਾਰ ਦੀ ਤੇ ਉਹ ਕਾਰ ਭਜਾ ਕੇ ਲੈ ਗਈ। ਅਸੀਂ ਤੁਰੰਤ ਪਹੁੰਚ ਗਏ ਜੀ। ਉੱਥੇ ਜਾ ਕੇ ਮੌਕਾ ਵਿਵਹਾਰ ਦਾ ਦੇਖ ਕੇ ਜਿੰਨੇ ਵੀ ਕੈਮਰੇ ਆ ਚੈੱਕ ਕਰ ਰਹੇ ਆ, ਲੋਕਾਂ ਨਾਲ ਰਾਬਤਾ ਕਾਇਮ ਕਰਕੇ ਪੁੱਛਗਿੱਛ ਕਰ ਰਹੇ ਹਾਂ।
ਸਰ, ਉਹਨਾਂ ਦੱਸਿਆ ਕੋਈ ਸੀਸੀਟੀਵੀ ਵੀਡੀਓ ਵੀ ਲੈ ਕੇ ਆਏ ਤੁਸੀਂ ਗੱਡੀਆਂ ਦੀ, ਉਸ ਬਾਰੇ ਕੀ ਕਹਿਣਾ ਜੀ?
ਹਾਂਜੀ, ਇੱਕ ਅਸੀਂ ਵੀਡੀਓ ਸਾਨੂੰ ਮਿਲੀ ਹੈ, ਉਹ 'ਚ ਦੋ ਗੱਡੀਆਂ ਕ੍ਰਾਸ ਹੋ ਰਹੀਆਂ ਜੀ, ਉਹਦੇ ਆਧਾਰ ਤੇ ਅਸੀਂ ਅੱਗੇ ਵਧ ਰਹੇ ਹਾਂ ਤਫਤੀਸ਼ ਜੀ।